ਹਾਂਜੀ, ਜੋ ਤੁਸੀਂ ਅੱਜ ਦਾ ਇਹ ਪ੍ਰੋਸੈਸ ਦੇ ਵਿੱਚ ਲਿਆਂਦਾ ਹੈਗਾ ਹੈ, ਇਹਦਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਅੱਜ ਅਸੀਂ ਪਿੰਡ ਮੁੱਦਕੀ ਵਿੱਚ ਲੋਹਾਮ ਰੋਡ ਤੇ ਇੱਕ ਇਨਸਾਨ ਜਿਹਦਾ ਨਾਮ ਹੈਗਾ ਪ੍ਰੀਤਪਾਲ ਸਿੰਘ ਉਰਫ ਪ੍ਰੀਤ ਪੁੱਤਰ ਬੋਹੜ ਸਿੰਘ, ਇਸ ਦਾ ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ, 8 ਮਰਲੇ ਦੀ ਕੋਠੀ ਬਣਾਈ ਹੈ। ਇਹ ਨਗਰ ਪੰਚਾਇਤ ਮੁੱਦਕੀ ਦੀ ਮਾਲਕੀ ਦੀ ਜਗ੍ਹਾ ਹੈ, ਜਿਸ ਨੂੰ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੇ ਡੀਸੀ ਸਾਹਿਬ ਵੱਲੋਂ ਆਰਡਰ ਹੋਏ ਸੀ, ਹੁਕਮ ਹੋਏ ਸੀ ਇਸ ਨੂੰ ਤੋੜਨ ਵਾਸਤੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਬੰਦਾ ਨਸ਼ਾ ਤਸਕਰੀ ਕਰਦਾ ਰਿਹਾ ਹੈ। ਇਸ ਤੇ ਐਨਡੀਪੀਐਸ ਦੇ ਤਕਰੀਬਨ 9 ਪਰਚੇ ਦਰਜ ਨੇ ਤੇ ਹੁਣ ਵੀ ਇਹ ਜੇਲ੍ਹ ਤੋਂ ਬਾਹਰ ਆਇਆ ਹੋਇਆ ਹੈ, ਹਜੇ ਵੀ ਨਹੀਂ ਹਟਦਾ ਸੀ। ਤਾਂ ਕਰਕੇ ਇਸ ਨੇ ਜਿਹੜੀ ਆਪਣੀ ਕਾਲੀ ਕਮਾਈ ਕੀਤੀ ਹੈ, ਉਹ ਇਸ ਘਰ ਤੇ ਲਾਈ ਹੈ। ਉਹ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਨਜਾਇਜ਼ ਕਬਜ਼ਾ, ਉਹਦੇ ਵਿੱਚ ਇਹਨੇ ਕਾਲੀ ਕਮਾਈ ਆਪਣੇ ਨਸ਼ਿਆਂ ਤੋਂ ਲਾਈ ਹੈ। ਤੋ ਇਸ ਕਰਕੇ ਅੱਜ ਜਿਹੜਾ ਪ੍ਰੋਗਰਾਮ ਅੱਜ ਹੋਇਆ ਸੀ, ਡਿਸਾਈਡ ਹੁਕਮ ਹੋਏ ਸੀ ਡੀਸੀ ਸਾਹਿਬ ਵੱਲੋਂ ਘਰ ਤੋੜਨ ਵਾਸਤੇ, ਉਹਦੀ ਡਿਮੋਲੀਸ਼ਨ ਵਾਸਤੇ ਅਸੀਂ ਆਏ ਹਾਂ। ਪੂਰੀ ਪੁਲਿਸ ਫੋਰਸ ਲੈ ਕੇ ਆਏ ਹਾਂ ਤੇ ਆਪਣੇ ਨਗਰ ਪੰਚਾਇਤ ਤੋਂ ਈਓ ਜਗਦੀਸ਼ ਜੀ ਹੈਗੇ ਨੇ, ਨਾਇਬ ਤਹਿਸੀਲਦਾਰ ਵੀ ਹੈ, ਐਜ਼ ਡਿਊਟੀ ਮੈਜਿਸਟ੍ਰੇਟ ਇੱਥੇ ਤੈਨਾਤ ਹੈਗੇ ਨੇ ਤੇ ਸਾਰਿਆਂ ਦੀ ਹਾਜ਼ਰੀ ਵਿੱਚ ਇਹ ਕੀਤਾ ਜਾ ਰਿਹਾ, ਡਿਮੋਲੀਸ਼ਨ ਕੀਤਾ ਜਾ ਰਿਹਾ, ਜਿਸ ਨੂੰ ਪੁਲਿਸ ਐਜ਼ ਪ੍ਰੋਟੈਕਸ਼ਨ ਤੌਰ ਤੇ ਇਹਨਾਂ ਨਾਲ ਆਈ ਹੈ।
ਇਸ ਤੋਂ ਪਹਿਲਾਂ ਕੋਈ ਐਕਸ਼ਨ ਕਰਨ ਤੋਂ ਪਹਿਲਾਂ ਕੋਈ ਇਹਨਾਂ ਨੂੰ ਕੋਈ ਨੋਟਿਸ ਜਾਂ ਕੋਈ ਇਨਫੋਰਮੇਸ਼ਨ?
ਜੀ, ਜੋ ਇਹਦਾ ਲੀਗਲ ਪ੍ਰੋਸੀਜਰ ਹੁੰਦਾ ਹੈ, ਪ੍ਰੋਪਰ ਨੋਟਿਸ ਦਿੱਤੇ ਗਏ ਹੈ, ਟਾਈਮ ਗੈਪ ਤੇ ਬਾਰ-ਬਾਰ ਇਹਨਾਂ ਨੂੰ ਪੁੱਛਿਆ ਵੀ ਗਿਆ ਹੈ, ਇਹਨਾਂ ਦਾ ਜਵਾਬ ਵੀ ਮੰਗਿਆ ਗਿਆ ਹੈ ਵੀ ਜਿਹੜਾ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੈ, ਇਸ ਬਾਰੇ ਆ ਕੇ ਆਪਣੀ ਸਫਾਈ ਦਿਓ, ਜੋ ਕਿ ਇਹਨਾਂ ਨੇ ਨੋਟਿਸ ਇਹਨਾਂ ਦੇ ਘਰੇ ਪੇਸਟ ਵੀ ਕੀਤੇ ਗਏ ਨੇ ਤੇ ਉਸ ਗੱਲ ਦੀ ਇਹਨਾਂ ਨੇ ਗੌਰ ਨਹੀਂ ਕੀਤੀ ਤੇ ਇਹਨਾਂ ਦਾ ਕੋਈ ਜਵਾਬ ਨਾ ਮਿਲਣ ਦੀ ਸੂਰਤ ਵਿੱਚ ਜਦੋਂ ਦੋ ਤਿੰਨ ਨੋਟਿਸ ਕੱਢਤੇ, ਉਹਦਾ ਜਵਾਬ ਨਹੀਂ ਮਿਲਿਆ, ਤਾਂ ਉਹਨੂੰ ਐਜ਼ ਪਰ ਲੀਗਲ ਪ੍ਰੋਸੀਜਰ ਜਿਹੜਾ ਡਿਮੋਲੀਸ਼ਨ ਦੇ ਆਰਡਰ ਹੋਏ ਤੇ ਉਸ ਆਰਡਰ ਨੂੰ ਫੋਲੋ ਕਰਦੇ ਹੋਏ ਅੱਜ ਅਸੀਂ ਇਹ ਡਿਮੋਲੀਸ਼ਨ ਕਰ ਰਹੇ ਹਾਂ।
ਕੋਈ ਪਰਿਵਾਰ ਦੇ ਕਿਸੇ ਹੋਰ ਮੈਂਬਰ ਤੇ ਵੀ ਐਨਡੀਪੀਐਸ ਦਾ ਪਰਚਾ ਹੈ ਜਾਂ ਇਕੱਲੇ ਪ੍ਰੀਤਪਾਲ ਸਿੰਘ ਤੇ ਹੀ ਹੈ?
ਪ੍ਰੀਤਪਾਲ ਤੇ ਹੀ ਹੈ ਜੀ, ਨੌ ਪਰਚੇ ਦਰਜ ਨੇ ਪ੍ਰੀਤਪਾਲ ਉਰਫ ਪ੍ਰੀਤ ਤੇ।
ਈਓ ਸਾਹਿਬ, ਕਿੰਨੀ ਜਗ੍ਹਾ ਹੈ ਟੋਟਲ?
8 ਮਰਲੇ ਆ ਜਨਾਬ।
8 ਮਰਲੇ। ਇਹ ਕਦੋਂ ਤੋਂ ਕਬਜ਼ਾ ਇਹਦੇ ਤੇ?
ਸਰ, ਇਹ ਤਾਂ ਪੁਰਾਣਾ ਕਬਜ਼ਾ ਚੱਲਿਆ ਰਿਹਾ ਸਾਡੇ ਤੇ ਮਤਲਬ।
ਓਕੇ, ਇਹ ਅੱਜ ਤੁਸੀਂ ਇਹਨੂੰ ਆਪਦੇ ਕਬਜ਼ੇ 'ਚ ਲੈ ਲਿਆ?
ਹਾਂਜੀ ਜਨਾਬ।
ਅੱਗੇ ਇਸ ਜਗ੍ਹਾ ਤੇ ਤੁਸੀਂ ਕੀ ਕਰੋਗੇ?
ਸਰ, ਦੇਖਦੇ ਹਾਂ, ਪਲੈਨਿੰਗ ਕਰਾਂਗੇ ਇਹਦੇ ਰਿਗਾਰਡਿੰਗ, ਫਰਦਰ ਪਲੈਨਿੰਗ ਕੀਤੀ ਜਾਊਗੀ ਜੋ ਵੀ।
ਓਕੇ।
ਇੱਕ ਵਾਰ ਅਸੀਂ ਆਪਣੇ ਕਬਜ਼ੇ 'ਚ ਲੈ ਲਿਆ।
ਡਿਪਟੀ ਸਾਹਿਬ, ਕੋਈ ਇਹੋ ਜਿਹੇ ਹੋਰ ਵੀ ਅਨਸਰ ਹੈਗੇ ਆ ਜਿਨ੍ਹਾਂ ਤੇ ਤੁਸੀਂ ਆਉਣ ਵਾਲੇ ਸਮੇਂ 'ਚ ਕਾਰਵਾਈ ਕਰਨੇ ਹੋ, ਜਿਨ੍ਹਾਂ ਤੇ NDPS ਦੇ
ਜੀ, ਆਉਣ ਵਾਲੇ ਸਮੇਂ 'ਚ ਆਪਾਂ ਦੇਖਾਂਗੇ ਵੀ ਹੋਰ ਵੀ ਇਸ ਤਰ੍ਹਾਂ ਦੇ ਮਾੜੇ ਅਨਸਰ ਨੇ ਜਿਹੜੇ ਨਹੀਂ ਹਟਦੇ ਕਾਲੇ ਕੰਮ ਕਰਨ ਤੋਂ, ਨਸ਼ਾ ਵੇਚਦੇ ਨੇ, ਤੇ ਉਹਨਾਂ ਤੇ ਅਸੀਂ ਹੋਰ ਵੀ ਕਾਰਵਾਈ ਕਰਾਂਗੇ।
ਨੌਲੇਜ ਵਾਸਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕੀ ਇਸ ਤੋਂ ਇਲਾਵਾ ਕੋਈ ਨੋਟਿਸ ਭੇਜੀ ਹੈ ਕਿਸੇ ਨੂੰ ਜਾਂ ਤੁਸੀਂ ਨਹੀਂ? ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਕੋਈ ਹੋਰ ਵੀ ਕਿਸੇ ਦੇ ਪ੍ਰੋਸੈਸ ਚੱਲ ਰਿਹਾ ਜਾਂ ਨਹੀਂ?
ਨਹੀਂ, ਉਹ ਹਜੇ ਅਸੀਂ ਦੱਸ ਨਹੀਂ ਸਕਦੇ, ਉਹ ਹਜੇ ਪ੍ਰੋਸੀਜਰ ਚੱਲ ਰਿਹਾ ਆਪਣਾ ਤੇ ਉਹ ਹਜੇ ਓਪਨਲੀ ਦੱਸ ਨਹੀਂ ਸਕਦੇ।
ਅੰਡਰ ਪ੍ਰੋਸੈਸ ਹੈ।
ਜਿਸ ਜਿਸ ਤਰ੍ਹਾਂ ਦੀ ਕਾਰਵਾਈ ਹੋਊਗੀ, ਅਮਲ ਵਿੱਚ ਲਿਆਂਦੀ ਜਾਊਗੀ, ਉਹ ਪ੍ਰੋਪਰ ਦੱਸੀ ਜਾਊਗੀ।
ਪਬਲਿਕ ਨੂੰ ਕੀ ਮੈਸੇਜ ਆ ਜੀ?
ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਨਸ਼ਿਆਂ ਦੇ ਸਖਤ ਖਿਲਾਫ ਹੈ। ਜਿਹੜੇ ਵੀ ਇਸ ਤਰ੍ਹਾਂ ਦੇ ਮਾੜੇ ਅਨਸਰ ਨੇ, ਕਾਲੇ ਕੰਮ ਕਰਦੇ ਨੇ, ਇਹਨਾਂ ਦੇ ਸਖਤ ਖਿਲਾਫ ਹੈ ਤੇ ਅਸੀਂ ਇੱਕ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਜੁਆਇੰਟ ਅਸੀਂ ਇਹ ਕੋਆਰਡੀਨੇਸ਼ਨ 'ਚ ਕੰਮ ਕਰ ਰਹੇ ਹਾਂ ਨਸ਼ਿਆਂ ਨੂੰ ਖਤਮ ਕਰਨ ਵਾਸਤੇ। ਤੇ ਜੇ ਵੀ ਕੋਈ ਨਸ਼ਾ ਵੇਚਦਾ ਹੈ, ਆਮ ਪਬਲਿਕ ਸਾਨੂੰ ਇੰਟੀਮੇਟ ਕਰੇ, ਅਸੀਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਜਿਹੜੀ ਉਹਨਾਂ ਦੀ ਕਾਲੀ ਕਮਾਈ ਹੈਗੀ ਹੈ, ਉਸ ਤੋਂ ਜਿਹੜੇ ਘਰ ਬਣਾਏ ਨੇ, ਉਹ ਵੀ ਅਸੀਂ ਤੋੜਾਂਗੇ।
ਸਪੈਸ਼ਲੀ ਪ੍ਰੀਤਪਾਲ ਸਿੰਘ ਨੂੰ ਕੋਈ ਖਾਸ ਚੇਤਾਵਨੀ ਕੋਈ?
ਚੇਤਾਵਨੀ ਦੇਖੋ, ਤੁਹਾਡੇ ਸਾਹਮਣੇ ਹੀ ਹੈ, ਉਹਦਾ ਘਰ ਤੋੜ ਰਹੇ ਹਾਂ ਅਸੀਂ ਤੇ ਇਹ ਜੇ ਹੁਣ ਵੀ ਨਹੀਂ ਹਟਦਾ, ਇਸ ਤੇ ਅਸੀਂ ਹੋਰ ਕਾਰਵਾਈ ਕਰਾਂਗੇ। ਤੇ ਇਸੇ ਤਰ੍ਹਾਂ ਦੇ ਨਾਲ ਦੇ ਹੋਰ ਵੀ ਜਿੰਨੇ ਵੀ ਇਸ ਤਰ੍ਹਾਂ ਦੇ ਹੋਰ ਪ੍ਰੀਤ ਹੈਗੇ ਨੇ, ਉਹਨਾਂ ਸਾਰਿਆਂ ਨੂੰ ਵੀ ਇਹ ਚੇਤਾਵਨੀ ਹੈ ਕਿ ਇਹ ਕੰਮ ਛੱਡ ਦੇਣ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ।
ਆਪਣਾ।
ਬਸ।